ਕਿ ਕਾਂਗਰਸ ਸਰਕਾਰ ਦੇ ਸਮੇਂ ਸਕੂਲ ਬਣਿਆ, ਹਰ ਚੀਜ਼ ਕੰਪਲੀਟ ਕਰਤੀ, ਲੇਕਿਨ ਕਾਂਗਰਸ ਨੂੰ ਇਸ ਗੱਲ ਦਾ ਕ੍ਰੈਡਿਟ ਨਾ ਮਿਲੇ, ਇਸ ਕਰਕੇ ਇਹਨਾਂ ਨੇ ਮਹੂਰਤ ਜਿਹੜਾ ਹੈ 2 ਸਾਲ ਬਾਅਦ ਕਰਨ ਆ ਰਹੇ। ਹਮੇਸ਼ਾ ਹੀ ਇਹਨਾਂ ਵੱਲੋਂ ਕਿਹਾ ਜਾਂਦਾ ਰਵਾਇਤੀ ਪਾਰਟੀਆਂ, ਕਾਂਗਰਸੀਆਂ ਸਾਡੇ ਬਾਰੇ ਬੜਾ ਉਲਟ ਸੁਲਟ ਬੋਲਦੇ ਆ, ਲੇਕਿਨ ਇੱਕ ਵੀ ਪ੍ਰੋਜੈਕਟ ਲੁਧਿਆਣੇ 'ਚ, ਹੁਣ ਇਕੱਲਾ ਮੈਂ ਈਸਟ ਦੀ ਗੱਲ ਕਰ ਰਿਹਾ, ਇੱਕ ਪ੍ਰੋਜੈਕਟ ਤਾਂ ਲੈ ਕੇ ਆਉਣ ਵੀ ਅਸੀਂ ਲੈ ਕੇ ਆਏ ਹਾਂ। ਇਹ ਲੋਕ ਜਿਹੜੇ ਇਹਨਾਂ ਕਿਤਾਬਾਂ ਦਾ ਮਜ਼ਾਕ ਬਣਾਉਂਦੇ ਸੀਗੇ ਕਿ ਇਹ ਫੇਕ ਕਿਤਾਬਾਂ ਛਾਪਤੀਆਂ ਸੰਜੇ ਤਲਵਾੜ ਨੇ, ਅੱਜ ਇਹੀ ਜਿਹੜੇ ਮਹੂਰਤ ਹੈ ਇਹਨਾਂ ਕਿਤਾਬਾਂ ਨੂੰ ਚੱਕ ਲਓ ਤੇ ਇੱਕ ਹੀ ਕੰਮ ਦਾ ਮਹੂਰਤ ਜੀ, ਚਾਹੇ ਫਾਇਰ ਸਟੇਸ਼ਨ ਹੈ, ਚਾਹੇ ਸਕੂਲ ਹੈ। ਅੱਜ ਤੱਕ ਇਹ ਰਵਾਇਤ ਨਹੀਂ ਹੋਈ ਸੀ, ਚਾਹੇ ਅਕਾਲੀ ਦਲ ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ, ਵੀ ਕਿਸੇ ਦੇ ਪੱਥਰ ਤੋੜੇ ਜਾਣ, ਬਟ ਇਹ ਇਸ ਨਿਚਲੇ ਲੈਵਲ ਦੀ ਪੋਲਿਟਿਕਸ ਕਰ ਰਹੇ ਆ ਕਿ ਪੱਥਰ ਤੋੜੇ ਜਾ ਰਹੇ ਆ। ਪੰਚਾਇਤਾਂ, ਪੰਚ, ਸਰਪੰਚ, ਕੌਂਸਲਰ ਉਹ ਇਸ ਵਾਸਤੇ ਬਣਾਏ ਸੀ ਕਿ ਆਮ ਆਦਮੀ ਨੂੰ ਡੋਰ ਸਟੈਪ 'ਤੇ ਉਹਦੇ ਘਰ ਤੋਂ ਬਾਹਰ ਨਿਕਲ ਕੇ ਫੈਸਿਲਿਟੀਆਂ ਮਿਲਣ। ਤੇ ਇਹ ਕਿਹੜੇ ਆਮ ਆਦਮੀ ਨੇ? ਇਹ ਨਾਕਾਮ ਆਦਮੀ ਪਾਰਟੀ ਹੈ, ਇਹਨਾਂ ਤੋਂ ਫੈਸਿਲਿਟੀਆਂ ਖੋਹ ਲਈਆਂ। ਕਿ ਮਾਨ ਸਾਹਿਬ, ਸੀਐਮ ਸਾਹਿਬ ਆਪਣੇ ਕੰਮ ਦਾ ਮਹੂਰਤ ਕਰੋ, ਕਾਂਗਰਸੀਆਂ ਦੇ ਕੀਤੇ ਕੰਮਾਂ ਦਾ ਮਹੂਰਤ ਨਾ ਕਰੋ। ਐਮਐਲਏ ਸਾਹਿਬ ਨੂੰ ਬੇਨਤੀ ਕਰ ਦਿੰਦਾ ਵੀ ਜੇ ਸੰਜੇ ਤਲਵਾੜ ਇੱਕ ਕਾਲਜ ਲੈ ਕੇ ਆਇਆ ਸੀ, ਬੱਚੇ ਪੜ੍ਹ ਰਹੇ, ਤੇ ਦੂਜਾ ਕਾਲਜ ਲੈ ਕੇ ਆਓ। ਜੇ ਅਸੀਂ ਸਕੂਲ ਜਿਹੜੇ ਬਣਾਏ ਸੀਗੇ ਉਸ ਤੋਂ ਇਲਾਵਾ ਹੋਰ ਨਵੇਂ ਸਕੂਲ ਬਣਾਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਹਲਕਾ ਪੂਰਬੀ ਦੀ। ਹਲਕਾ ਪੂਰਬੀ ਦੇ ਵਿੱਚ ਜਦੋਂ ਵਿਧਾਇਕ ਸੰਜੇ ਤਲਵਾੜ ਸੀ ਤਾਂ ਹਲਕਾ ਪੂਰਬੀ ਨੂੰ ਕੋਈ ਸੁਗਾਤਾਂ ਦਿੱਤੀਆਂ ਸੀਗੀਆਂ। ਸੁਗਾਤਾਂ ਕੀ ਦਿੱਤੀਆਂ? ਆਜ਼ਾਦੀ ਤੋਂ ਬਾਅਦ ਜਿਹੜਾ ਇੱਕ ਸਰਕਾਰੀ ਕਾਲਜ ਦਿੱਤਾ, ਸਰਕਾਰੀ ਕਾਲਜ ਤੋਂ ਬਾਅਦ ਇੱਕ ਸਰਕਾਰੀ ਸਕੂਲ ਦਿੱਤਾ, ਸਰਕਾਰੀ ਸਕੂਲ ਤੋਂ ਬਾਅਦ sub station, fire brigade station ਦਿੱਤਾ, ਉਸ ਤੋਂ ਬਾਅਦ ਆਡੀਟੋਰੀਅਮ ਦਿੱਤਾ। ਕਈ ਐਸੀ ਤਮਾਮ ਉਪਲਬਧੀਆਂ ਜਿਹੜੀਆਂ ਹਲਕਾ ਪੂਰਬੀ ਦੀਆਂ ਕਾਂਗਰਸ ਸਰਕਾਰ ਵੇਲੇ ਮਿਲੀਆਂ ਸੀਗੀਆਂ ਜਿਹੜੀਆਂ, ਲੇਕਿਨ ਅੱਜ ਨੂੰ ਵਿਪਕਸ਼ ਆ ਗਿਆ, ਵਿਪਕਸ਼ ਉਹਦਾ ਉਦਘਾਟਨ ਕਰ ਰਿਹਾ। ਲੇਕਿਨ ਇੱਥੇ ਜ਼ਿਕਰਯੋਗ ਕਾਫੀ ਗੱਲ ਹੈ ਕਿ ਜਿਹੜੇ ਨੀਂਹ ਪੱਥਰ ਉੱਥੇ ਰੱਖੇ ਗਏ ਸੀ, ਜਿਸ ਸਮੇਂ ਤਲਵਾੜ ਸਾਹਿਬ ਐਮਐਲਏ ਸੀਗੇ ਤੇ ਉਸ ਤੋਂ ਪੱਥਰ ਨੂੰ ਵੀ ਹਟਾ ਦਿੱਤਾ ਗਿਆ। ਲੇਕਿਨ ਤਲਵਾੜ ਸਾਹਿਬ ਸਾਡੇ ਨਾਲ ਮੌਜੂਦ ਹੈ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ Ludhiana ਸ਼ਹਿਰੀ। ਤਲਵਾੜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਉਦਘਾਟਨ ਤੁਸੀਂ, ਮਤਲਬ ਨੀਂਹ ਪੱਥਰ ਤੁਸੀਂ ਰੱਖੇ, ਅੱਜ ਨੂੰ ਬਣ ਕੇ ਤਿਆਰ ਵੀ ਹੋ ਚੁੱਕੇ ਹੋਏ ਨੇ, ਲੇਕਿਨ ਉਪਲਬਧੀਆਂ ਇਹ ਸਰਕਾਰ ਲੈ ਰਹੀ ਹੈ। ਹਲਕਾ ਪੂਰਬੀ ਦੇ ਵਿੱਚ ਕਰੋੜਾਂ ਦਾ ਵਿਕਾਸ ਕੀਤਾ, ਜਨਤਾ ਨੇ ਉਹ ਵਿਕਾਸ ਸਵੀਕਾਰਿਆ ਨਹੀਂਗਾ, ਜਨਤਾ ਨੇ ਸਿਰਫ ਇੱਕ ਚਾਂਸ ਦਿੱਤਾ ਆਮ ਆਦਮੀ ਪਾਰਟੀ ਨੂੰ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਤਲਵਾੜ ਸਾਹਿਬ?
ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ, ਸਪੈਸ਼ਲ ਆਪਣੇ ਈਸਟ ਦੇ ਲੋਕਾਂ ਨੂੰ, ਕਿਉਂਕਿ ਜਿਹੜਾ ਸੁਪਨਾ ਅਸੀਂ ਲੈ ਕੇ ਆਏ ਸੀ ਅੱਜ ਤੋਂ ਤਕਰੀਬਨ 6-7 ਸਾਲ ਪਹਿਲਾਂ 2017 ਦੀ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਬੜਾ ਅੱਛਾ ਮੈਂਡੇਟ ਦੇ ਕੇ ਇਸ ਇਲਾਕੇ ਦੀ ਬਾਗਡੋਰ ਸੰਭਾਲੀ ਸੀ। ਤੇ ਉਦੋਂ ਇੱਕ ਡ੍ਰੀਮ ਸੀਗਾ ਕਿ ਇਲਾਕਾ ਬਹੁਤ ਬੜਾ ਔਰ ਸਾਡਾ ਇਲਾਕਾ ਜਿਹੜਾ that is semi urban constituency ਔਰ ਕਾਫੀ ਗਰੀਬ ਪਰਿਵਾਰ ਰਹਿੰਦੇ ਆ, ਤੇ ਜਿਹੜੀ ਸਿੱਖਿਆ ਵੈ ਇਹ ਹਰ ਪਰਿਵਾਰ ਨੂੰ ਬੜੀ ਜ਼ਰੂਰੀ ਹੈ। ਸੋ ਉਹਨੂੰ ਮੱਦੇਨਜ਼ਰ ਰੱਖਦੇ ਅਸੀਂ ਤਕਰੀਬਨ 11 ਸਕੂਲ ਦੀ ਸ਼ੁਰੂਆਤ ਕੀਤੀ ਸੀ।
ਔਰ ਇੱਕ ਕਾਲਜ ਜਿਹੜਾ ਅਸੀਂ ਉਦੋਂ ਲੈ ਕੇ ਆਏ ਸੀਗੇ, ਉਹ ਸਕੂਲ ਜਿਹੜਾ ਇਹ ਸਭ ਤੋਂ ਇੰਪੋਰਟੈਂਟ, ਜਿਹੜਾ ਕੱਲ੍ਹ ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਆ ਰਹੇ ਹੈ। ਤੁਸੀਂ ਦੇਖੋ, ਹੈਰਾਨੀ ਵਾਲੀ ਗੱਲ ਕਿੰਨੀ ਬੜੀ ਹੈ ਕਿ ਕਾਂਗਰਸ ਸਰਕਾਰ ਦੇ ਸਮੇਂ ਸਕੂਲ ਬਣਿਆ, ਹਰ ਚੀਜ਼ ਕੰਪਲੀਟ ਕਰਤੀ, ਲੇਕਿਨ ਕਾਂਗਰਸ ਨੂੰ ਇਸ ਗੱਲ ਦਾ ਕ੍ਰੈਡਿਟ ਨਾ ਮਿਲੇ, ਇਸ ਕਰਕੇ ਇਹਨਾਂ ਨੇ ਮਹੂਰਤ ਜਿਹੜਾ 2 ਸਾਲ ਬਾਅਦ ਕਰਨ ਆ ਰਹੇ। ਉਹ 2 ਸਾਲ ਜਿਹੜੇ ਇੰਦਰਾਪੁਰੀ ਸਾਡਾ ਸਕੂਲ ਆ ਤਾਜਪੁਰ ਦੇ, ਉਹ ਬੱਚੇ ਵਿਚਾਰੇ ਟਾਈਟ ਟਾਈਟ ਜਿਹੇ ਕਮਰਿਆਂ 'ਚ ਆਪਣੀ ਐਜੂਕੇਸ਼ਨ ਲੈਂਦੇ ਰਹੇ। ਸੋ ਇਹ ਸਿਰਫ ਮਹੂਰਤ ਕਰਨ ਵਾਸਤੇ ਇਹਨਾਂ ਨੇ 2 ਸਾਲ ਲੰਬਾ ਕਰਤਾ, ਜਿੱਥੇ ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੂਸਰੀ ਗੱਲ, ਹਮੇਸ਼ਾ ਹੀ ਇਹਨਾਂ ਵੱਲੋਂ ਕਿਹਾ ਜਾਂਦਾ ਰਵਾਇਤੀ ਪਾਰਟੀਆਂ, ਕਾਂਗਰਸੀਆਂ ਸਾਡੇ ਬਾਰੇ ਬੜਾ ਉਲਟ ਸੁਲਟ ਬੋਲਦੇ ਆ, ਲੇਕਿਨ ਇੱਕ ਵੀ ਪ੍ਰੋਜੈਕਟ ਲੁਧਿਆਣੇ 'ਚ, ਹੁਣ ਇਕੱਲਾ ਮੈਂ ਇਸ ਦੀ ਗੱਲ ਕਰ ਰਿਹਾ, ਇੱਕ ਪ੍ਰੋਜੈਕਟ ਤਾਂ ਲੈ ਕੇ ਆਉਣ ਵੀ ਅਸੀਂ ਲੈ ਕੇ ਆਏ ਹਾਂ। ਸਾਰੇ ਸਾਡੇ ਕੰਮ ਕੀਤੇ ਹੋਏ ਜਿਹੜੇ ਹੈ ਉਹਨਾਂ ਲੋਕਾਂ ਦੇ ਅੱਗੇ ਮਹੂਰਤ ਕਰਕੇ ਆਪਣੀ ਵਾਹ ਵਾਹੀ ਖੱਟਣ ਦੇ ਹੁਣ, ਕਿਉਂਕਿ ਲੁਧਿਆਣੇ ਦੇ ਲੋਕਾਂ ਤੇ ਇਹ ਗੱਲ ਪਤਾ ਹੈ ਕਿ ਇਹ ਕੰਮ ਅਸੀਂ ਕੀਤਾ, ਕਾਂਗਰਸ ਪਾਰਟੀ ਨੇ ਕੀਤਾ। ਲੇਕਿਨ ਪੰਜਾਬ 'ਚ ਔਰ ਪੂਰੇ ਹਿੰਦੁਸਤਾਨ 'ਚ ਇਹ ਵੇਚਣਗੇ ਸਕੂਲ ਨੂੰ, ਇਹ ਕਹਿਣਗੇ ਕਿ ਇਹ ਦੇਖੋ ਜੀ ਸਵਿਮਿੰਗ ਪੂਲ ਵਾਲਾ ਸਕੂਲ ਅਸੀਂ ਲੈ ਕੇ ਆਏ ਜੀ, ਬੜਾ ਜਿਵੇਂ ਦਿੱਲੀ ਸ਼ੀਲਾ ਦੀਕਸ਼ਿਤ ਜੀ ਨੇ ਕੰਮ ਕੀਤਾ ਸੀਗਾ ਅਤੇ ਬਾਅਦ 'ਚੋਂ ਇਹ ਗੱਲਾਂ ਕਰਦੇ ਸੀਗੇ ਕਿ ਅਸੀਂ ਕੀਤਾ।
ਜੀ ਬਿਲਕੁਲ ਜੀ,
ਸੋ ਅਸੀਂ ਇੱਕ ਉਦੋਂ ਇੱਕ ਬੁੱਕ ਵੀ ਜਿਹੜੀ ਹੈ ਲਾਂਚ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਆ ਸਰਕਾਰੀ ਕਾਲਜ ਅਤੇ ਆ ਸਕੂਲ ਬਾਰੇ ਅਸੀਂ ਸਾਰੀਆਂ ਡਿਟੇਲਾਂ ਸਾਡੇ ਕੋਲ ਹੈ।
ਬਿਲਕੁਲ ਲਾਂਚ ਕੀਤੀ ਸੀ ਜੀ।
ਔਰ ਉਦੋਂ ਇਹ ਲੋਕ ਜਿਹੜੇ ਇਹਨਾਂ ਕਿਤਾਬਾਂ ਦਾ ਮਜ਼ਾਕ ਬਣਾਉਂਦੇ ਸੀਗੇ ਕਿ ਇਹ ਫੇਕ ਕਿਤਾਬਾਂ ਛਾਪਤੀਆਂ ਸੰਜੇ ਤਲਵਾਰ ਨੇ। ਅੱਜ ਇਹੀ ਜਿਹੜੇ ਮਹੂਰਤ ਹੈ, ਇਹਨਾਂ ਕਿਤਾਬਾਂ ਨੂੰ ਚੱਕ ਲਓ ਅਤੇ ਇੱਕ ਹੀ ਕੰਮ ਦਾ ਮਹੂਰਤ ਜੀ, ਚਾਹੇ ਫਾਇਰ ਸਟੇਸ਼ਨ ਹੈ, ਚਾਹੇ ਸਕੂਲ ਹੈ, ਹੋਰ ਵੀ ਸਕੂਲ ਹੈ ਜਿਹੜੇ ਜਲਦੀ ਮੈਨੂੰ ਉਮੀਦ ਹੈ ਕਿਉਂਕਿ ਕੰਮ ਉਹਨਾਂ ਦੇ ਚੱਲ ਰਹੇ ਹੈ, ਇਹ ਮਹੂਰਤ ਕਰਨ ਆਉਣਗੇ। ਲੇਕਿਨ ਇੱਕ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ ਜਿਹੜੇ ਕੰਮ ਉਦੋਂ ਸ਼ੁਰੂ ਨਹੀਂ ਹੋ ਸਕੇ, ਸਭ ਤੋਂ ਬੜੀ ਚੀਜ਼ ਲੁਧਿਆਣੇ 'ਚ ਐਗਜ਼ੀਬਿਸ਼ਨ ਸੈਂਟਰ, ਜਿਹੜਾ ਨਾਰਥ ਇੰਡੀਆ ਦਾ ਸਭ ਤੋਂ ਬੜਾ ਪ੍ਰੋਜੈਕਟ ਸੀ, ਉਹ ਲੁਧਿਆਣੇ ਦੇ ਇੰਡਸਟਰੀ ਵਾਲਿਆਂ ਦੀ ਡਿਮਾਂਡ ਸੀ।
ਜੀ ਬਿਲਕੁਲ
ਤਕਰੀਬਨ ਵਰਧਮਾਨ ਦੇ ਸਾਹਮਣੇ 39 ਸੈਕਟਰ 12 ਏਕੜ ਦੀ ਲੈਂਡ ਦੇ ਵਿੱਚ 700 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹਨੂੰ ਬਣਾਇਆ ਜਾਣਾ ਸੀ, ਜਿਸ 'ਚ 2 ਐਗਜ਼ੀਬਿਸ਼ਨ ਹਾਲ ਸੀਗੇ, ਪਲੱਸ 6 ਏਕੜ ਦੇ ਵਿੱਚ ਤੁਹਾਡਾ ਮਾਲ ਸੀਗਾ, ਜਿਹਦੇ 'ਚ 6 ਮਲਟੀਪਲੈਕਸ ਔਰ ਸ਼ੋਪਿੰਗ ਮਾਲ ਸੀਗੇ, ਔਰ ਇੱਕ 5 ਸਟਾਰ ਹੋਟਲ ਜਿਹੜਾ ਓਬਰਾਏ ਹੋਟਲ ਆ ਰਿਹਾ ਸੀ।
ਜੀ।
700 ਕਰੋੜ ਰੁਪਇਆ ਲੱਗਣਾ ਸੀ ਉਸ ਪ੍ਰੋਜੈਕਟ 'ਤੇ। ਔਰ ਮੇਰਾ ਖਿਆਲ ਹੈ ਕਿ ਕੋਈ ਨਾਰਥ ਇੰਡੀਆ 'ਚ ਕੋਈ ਇਹੋ ਜਿਹਾ ਵਿਅਕਤੀ ਨਾ ਹੁੰਦਾ ਜਿਹੜਾ ਇਹਨੂੰ ਦੇਖਣ ਨਾ ਆਉਂਦਾ, ਇੰਨੀ ਸ਼ਾਨਦਾਰ ਚੀਜ਼ ਬਣਨੀ ਸੀ।
ਲੇਕਿਨ ਉਹ ਫਿਰ ਪ੍ਰੋਜੈਕਟ ਗਿਆ ਕਿੱਥੇ?
ਉਹ ਪ੍ਰੋਜੈਕਟ ਇਹਨਾਂ ਨੇ ਕੈਂਸਲ ਕਰਤਾ। ਔਰ ਸਾਡੇ MLA ਸਾਹਿਬ ਕਹਿੰਦੇ ਲੋੜ ਹੀ ਹੈ ਨਹੀਂ, ਜਗ੍ਹਾ ਬੜੀ ਮਹਿੰਗੀ ਹੈ, ਇੱਥੇ ਐਗਜ਼ੀਬਿਸ਼ਨ ਸੈਂਟਰ ਦੀ ਲੋੜ ਨਹੀਂ। ਮੈਨੂੰ ਪ੍ਰੋਬਲਮ ਇਹਨਾਂ ਨਾਲ ਨਹੀਂ, CM ਨਾਲ ਜਾਂ ਕੇਜਰੀਵਾਲ ਨਾਲ ਜਾਂ MLA ਨਾਲ ਨਹੀਂ ਪ੍ਰੋਬਲਮ, ਮੈਨੂੰ ਪ੍ਰੋਬਲਮ ਲੁਧਿਆਣੇ ਦੇ ਉਸ ਇੰਡਸਟਰੀਜ਼ ਨਾਲ ਹੈ ਜਿਨ੍ਹਾਂ ਨੇ ਉਦੋਂ ਸਾਡੇ ਮਗਰ ਪੈ ਪੈ ਕੇ ਅਸੀਂ ਪ੍ਰੋਜੈਕਟ ਲੈ ਕੇ ਆਏ। ਅੱਜ ਉਹ 2 ਸਾਲ ਹੋ ਗਏ ਪ੍ਰੋਜੈਕਟ ਚੱਲ ਨਹੀਂ ਰਿਹਾ, ਉਹ ਕੈਂਸਲ ਕਰਤਾ ਇਹਨਾਂ ਨੇ, ਅਤੇ ਲੇਕਿਨ ਇੱਕ ਇੰਡਸਟਰੀ ਵਾਲਾ ਵੀ ਆਵਾਜ਼ ਨਹੀਂ ਚੱਕ ਰਿਹਾ।
ਉਦੋਂ ਤੁਹਾਡੇ ਕੋਲ ਆਏ ਸੀਗੇ ਸਾਰੇ?
ਉਦੋਂ ਅਸੀਂ ਸਾਡੇ ਕੋਲ ਅਸੀਂ ਉਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ ਸਾਡੇ, ਅਸੀਂ ਉਹਨਾਂ ਦੇ ਪਿੱਛੇ ਪੈ ਕੇ ਮਤਲਬ ਤਕਰੀਬਨ 1000 ਕਰੋੜ ਰੁਪਏ ਦੀ ਵੈਲਿਊ ਦੀ ਜਗ੍ਹਾ ਹੋਏਗੀ ਜਿਹਦੇ 'ਤੇ ਅਸੀਂ ਲੈ ਕੇ ਆ ਰਹੇ ਸੀ।
ਇਹ ਗਲਾਡੇ ਜਗ੍ਹਾ ਜੀ?
ਇਹ ਗਲਾਡਾ ਦੀ ਜਗ੍ਹਾ ਸੀ ਔਰ ਪ੍ਰਾਈਵੇਟ ਬਿਲਡਰ ਨੇ ਪੈਸੇ ਲਗਾਉਣੇ ਸੀ, ਸਰਕਾਰ ਨੇ ਸਿਰਫ ਜਗ੍ਹਾ ਦੇਣੀ ਸੀ। ਉਹ ਸਰਕਾਰ ਦਾ ਇਹਨਾਂ ਨਾਲ ਜਿਹੜਾ ਸੀਗਾ ਉਹ ਜੁਆਇੰਟ ਵੈਂਚਰ ਸੀਗਾ।
ਲੇਕਿਨ ਸਰ, ਜਿਹੜੇ ਨੀਂਹ ਪੱਥਰ ਰੱਖੇ ਗਏ ਸੀ ਤਲਵਾਰ ਸਾਹਿਬ, ਜਿਹੜੇ ਉਹ ਨੀਂਹ ਪੱਥਰ ਕਿੱਥੇ ਕਿੱਥੇ ਚਲੇ ਗਏ? ਜਦੋਂ ਉਸ ਜਿਹਦੇ ਸਰਕਾਰੀ ਸਕੂਲ ਬਣ ਰਿਹਾ, ਜਿਹੜਾ ਉੱਥੇ ਪਾਰਕ ਸੀਗਾ, ਉੱਥੇ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਮੀਟਿੰਗ ਵੀ ਕੀਤੀ ਗਈ ਸੀ, ਚੰਨੀ ਸਾਹਿਬ ਵੀ ਉੱਥੇ ਆਏ ਸੀਗੇ, ਪੱਥਰ ਵੀ ਚਾਰ ਪੱਥਰ ਲਗਾਏ ਗਏ ਸੀ। ਅੱਜ ਉਹ ਪੱਥਰ ਵੀ ਨਜ਼ਰ ਨਹੀਂ ਆ ਰਹੇ ਜਿਹੜੇ ਜਿਹੜੇ ਤੁਸੀਂ ਉੱਥੇ ਉਹ ਉਪਰਾਲੇ ਕਰਕੇ ਚੀਜ਼ਾਂ ਬਣਾਈਆਂ ਸੀਗੀਆਂ ਜਿਹੜੀਆਂ ਹਲਕਾ ਪੂਰਬੀ ਦੇ ਲੋਕਾਂ ਨੂੰ ਮਿਲੀਆਂ ਸੀ, ਉਹ ਚਾਰ ਨੀਂਹ ਦੇ ਨੀਂਹ ਪੱਥਰ ਗਾਇਬ ਹੋ ਗਏ।
ਅਸੀਂ ਸਾਡੇ ਜਿਹੜੇ ਬੱਚੀਆਂ ਨੇ ਸਪੈਸ਼ਲ ਜਿਨ੍ਹਾਂ ਨੇ ਐਜੂਕੇਸ਼ਨ ਲੈਣੀ ਹੈ, ਅਸੀਂ ਉਹ ਕੰਜਕਾਂ ਵਾਲੇ ਦਿਨ ਅਸੀਂ ਇਹਦਾ ਮਹੂਰਤ ਕਰਵਾਇਆ ਸੀਗਾ। ਉਹ ਜਿਹੜਾ ਇਨੈਗੋਰੇਸ਼ਨ ਦਾ ਪੱਥਰ ਲੱਗਿਆ ਸੀ, ਜਦੋਂ ਅਸੀਂ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਸੀਗੇ, ਅਸੀਂ ਉਹਦੇ ਵਿੱਚ ਹਵਨ ਹੁੰਦਾ ਸੀਗਾ, ਭਾਈ ਜੀ ਅਰਦਾਸ ਕਰਦੇ ਸੀਗੇ, ਮੌਲਵੀ ਜੀ ਉਹਦੇ ਵਾਸਤੇ ਅਰਦਾਸ ਕਰਦੇ ਸੀਗੇ ਔਰ ਜਿਹੜੇ ਸਾਡੇ ਕ੍ਰਿਸਚਨ ਪਾਦਰੀ ਸਾਹਿਬ ਹੈ ਉਹ ਵੀ ਪ੍ਰੇਅਰ ਕਰਦੇ ਸੀਗੇ।
ਜੀ ਬਿਲਕੁਲ।
ਮਤਲਬ ਅਸੀਂ ਹਰ ਧਰਮ ਦਾ ਸਤਿਕਾਰ ਕਰਕੇ, ਕਿਉਂਕਿ ਇਸ ਜਗ੍ਹਾ 'ਤੇ ਹਰ ਧਰਮ ਦੇ ਬੱਚੇ ਨੇ ਆ ਕੇ ਪੜ੍ਹਨਾ।
ਜੀ ਬਿਲਕੁਲ।
ਉਹ ਜਿਹੜਾ ਉਦੋਂ ਅਸੀਂ ਮਹੂਰਤ ਕੀਤਾ ਸੀ, ਉਹ ਪੱਥਰ ਲਾਇਆ ਸੀ, ਉਹ ਵੀ ਇਹਨਾਂ ਨੇ ਪੱਟ ਕੇ ਕਿਤੇ ਸੱਟਤਾ। ਉਹ ਚਾਹੇ ਫਾਇਰ ਸਟੇਸ਼ਨ ਹੈ, ਉਹਦਾ ਪੱਥਰ ਨਹੀਂ ਮਿਲਿਆ, ਸਕੂਲ ਦਾ ਨਹੀਂ ਮਿਲਿਆ, ਕਾਲਜ ਦਾ ਪਤਾ ਨਹੀਂ ਲੱਗਿਆ ਕਿ ਨਹੀਂ ਲੱਗਿਆ, ਅਸੀਂ ਦੇਖਿਆ ਨਹੀਂ।
ਜੀ ਬਿਲਕੁਲ।
ਅਸੀਂ ਇੱਥੇ 66 ਕੇਵੀ ਦਾ ਸਬ ਸਟੇਸ਼ਨ ਟਿੱਬਾ ਰੋਡ ਲੈ ਕੇ ਆਏ ਸੀ, ਉਹ ਪੱਥਰ ਇਹਨਾਂ ਨੇ ਗਿਰਾਤਾ।
ਜੀ।
ਥਾਣੇ ਦੇ ਵਿੱਚ ਅਸੀਂ ਟਿੱਬਾ ਰੋਡ ਥਾਣੇ 'ਚ 75-80 ਲੱਖ ਰੁਪਏ ਲਗਾ ਰਹੇ ਸੀਗੇ, ਉਹ ਵੀ ਸ਼ਾਇਦ ਇਹਨਾਂ ਨੇ ਪੱਥਰ ਤੋੜਤਾ। ਮਤਲਬ ਅੱਜ ਤੱਕ ਇਹ ਰਵਾਇਤ ਨਹੀਂ ਹੋਈ ਸੀ, ਚਾਹੇ ਅਕਾਲੀ ਦਲ BJP ਹੋਵੇ ਚਾਹੇ ਕਾਂਗਰਸ ਹੋਵੇ, ਵੀ ਕਿਸੇ ਦੇ ਪੱਥਰ ਤੋੜੇ ਜਾਣ। ਬਟ ਇਹ ਇਸ ਨਿਚਲੇ ਲੈਵਲ ਦੀ ਪੋਲਿਟਿਕਸ ਕਰ ਰਹੇ ਆ ਕਿ ਪੱਥਰ ਤੋੜੇ ਜਾ ਰਹੇ ਆ। ਲੇਕਿਨ ਮੈਂ ਤੁਹਾਡੇ ਥਰੂ ਇਹਨਾਂ ਨੂੰ ਨਹੀਂ ਕੁਝ ਕਹਿੰਦਾ, ਕਿਉਂਕਿ ਇਹ ਤਾਂ ਸੱਚੇ ਹੈ, ਲੋਕਾਂ ਨੇ ਇਹਨਾਂ ਨੂੰ ਜਿਤਾਇਆ। ਮੈਂ ਲੋਕਾਂ ਨੂੰ ਅਪੀਲ ਜ਼ਰੂਰ ਕਰਨਾ ਚਾਹੁੰਦਾ, ਤੁਹਾਡੇ ਸਾਹਮਣੇ 2 ਸਾਲ ਦਾ ਇਹਨਾਂ ਦਾ ਕਾਰਿਆਕਾਲ ਹੈ। 2 ਸਾਲ ਦੇ ਵਿੱਚ ਤੁਸੀਂ ਦੇਖੋ, ਇਹ ਬੜੀ ਇੰਟਰਸਟਿੰਗ ਗੱਲ ਹੈ, ਜ਼ਰੂਰ ਲੋਕਾਂ ਨੂੰ ਸਵਾਲ ਕਰਨਾ MLA ਸਾਹਿਬ ਨੂੰ, ਜਿਹੜੇ ਨੀਲੇ ਕਾਰਡ ਕੱਟੇ ਗਏ, ਜਿਹੜੇ SDM ਨੇ ਉਹ ਕਾਰਡ ਕੱਟੇ ਵੀ ਇਹ ਗਲਤ ਕਾਰਡ ਬਣਿਆ, ਉਹੀ SDM card ਬਹਾਲ ਕਰ ਰਿਹਾ।
ਜੀ। ਬਿਲਕੁਲ।
ਤਾਂ ਤੁਸੀਂ ਇਹ ਮੰਨਦੇ ਹੋ ਕਿ ਉਹ ਆਫੀਸਰ ਜਿਹੜਾ ਉਸ ਕੁਰਸੀ 'ਤੇ ਬੈਠਾ ਹੈ, ਉਹ ਕੁਰਸੀ 'ਤੇ ਬੈਠਣ ਦੇ ਕਾਬਲ ਹੈ ਜਾਂ ਨਹੀਂ ਹੈ, ਜਾਂ ਸਰਕਾਰ ਜਿਹੜੀ ਇਹ ਕੰਮ ਕਰਵਾ ਰਹੀ ਹੈ, ਕੀ ਇਹ ਫੈਸਲੇ ਹੈ? ਗੈਂਗਵਾਰ ਰੋਜ਼ ਹੁੰਦੀ ਹੈ। ਜਿਹੜੀ 1000 ਰੁਪਇਆ ਮਹਿਲਾਵਾਂ ਨੂੰ ਕਿਹਾ ਸੀ ਦੇਣ ਵਾਸਤੇ, ਉਹ ਮਿਲਿਆ ਨਹੀਂ। ਜਿਹੜਾ 2500 ਰੁਪਇਆ ਪੈਨਸ਼ਨ ਕਰਨੀ ਸੀਗੀ, ਉਹ ਹੋਈ ਨਹੀਂ। ਮਤਲਬ ਜਿਹੜੇ ਬੇਰੁਜ਼ਗਾਰ ਨੂੰ ਕਿਹਾ ਸੀ ਬੇਰੁਜ਼ਗਾਰੀ ਭੱਤਾ ਮਿਲੇਗਾ, ਉਹ ਨਹੀਂ ਹੋਇਆ। ਹੁਣ ਇੱਕ ਬੰਦਾ ਜਿਹਦੇ ਕੋਲ ਇੱਕ ਘਰ ਹੈ ਅਤੇ ਦੋ ਫੈਕਟਰੀ ਹੈ, ਮੰਨ ਲਓ ਉਹਦੇ ਘਰ ਦਾ ਬਿਜਲੀ ਦਾ ਬਿੱਲ ਤਾਂ ਮਾਫ ਹੋ ਰਿਹਾ, ਲੇਕਿਨ ਫੈਕਟਰੀ ਦਾ ਬਿੱਲ ਡਬਲ ਆ ਰਿਹਾ।
ਜੀ।
ਉਹਦੀ ਜੇਬ 'ਚੋਂ ਹੀ ਪੈਸੇ ਕੱਢ ਕੇ ਉਹਨੂੰ ਹੀ ਦੇ ਰਿਹਾ, ਲੇਕਿਨ ਅੱਧੇ ਦੇ ਕੇ ਵੱਧ ਲੈ ਰਿਹਾ ਉੱਥੋਂ। ਜਿਹੜਾ ਇਹਨਾਂ ਨੇ 10 ਕਿਲੋਵਾਟ ਤੋਂ ਵੱਧ ਦਾ ਲੋਡ ਸੀਗਾ, ਉਹਨਾਂ ਦੇ ਸਿਕਿਉਰਿਟੀ ਚਾਰਜਿਸ ਪਾ ਕੇ ਉਹਨਾਂ ਤੋਂ ਵੱਧ ਪੈਸੇ ਲੈ ਰਹੇ ਆ ਅਤੇ ਨੀਚੇ ਕਹਿੰਦੇ ਅਸੀਂ ਮਾਫ ਕਰ ਰਹੇ ਹਾਂ। ਮਤਲਬ ਇਹ ਸਾਰੇ ਹਾਲਾਤ ਹੈ। ਔਰ ਮੈਂ ਲੋਕਾਂ ਨੂੰ ਬਾਰ-ਬਾਰ ਇਹ ਗੱਲ ਦੱਸਣਾ ਚਾਹੁੰਦਾ ਕਿ ਹਮੇਸ਼ਾ ਹੀ ਇਹ ਜਦੋਂ ਕਾਂਗਰਸ ਦੀ ਗੱਲ ਆਉਂਦੀ ਹੈ, ਕਹਿੰਦੇ ਰਵਾਇਤੀ ਪਾਰਟੀਆਂ। 1 ਸਾਲ ਹੋ ਗਿਆ, 1.5 ਸਾਲ ਹੋ ਗਿਆ, ਕਾਰਪੋਰੇਸ਼ਨ ਦੀਆਂ ਚੋਣਾਂ ਨਹੀਂ ਹੋ ਰਹੀਆਂ। ਔਰ ਇਸ ਤੋਂ ਮੰਦਭਾਗੀ ਗੱਲ ਕੀ ਹੋਏਗੀ ਪਹਿਲੀ ਵਾਰੀ ਹੋਇਆ ਕਾਰਪੋਰੇਸ਼ਨ 'ਚ ਹਾਊਸ ਦੇ ਬਿਨਾਂ ਬਜਟ ਪਾਸ ਹੋ ਰਿਹਾ। ਦੂਸਰੀ ਗੱਲ, ਅੱਜ ਤੱਕ ਚਾਹੇ ਅਕਾਲੀ ਦਲ ਦਾ ਮੇਅਰ ਬਣਿਆ, ਚਾਹੇ ਕਾਂਗਰਸ ਦਾ ਮੇਅਰ ਬਣਿਆ, ਇਲੈਕਸ਼ਨ ਚਾਹੇ ਜਲਦੀ ਹੋਏ ਚਾਹੇ ਲੇਟ ਹੋਏ, ਕਿਸੇ ਤੋਂ ਮੋਹਰ ਲਾਉਣ ਦਾ ਰਾਈਟ ਨਹੀਂ ਖੋਇਆ ਗਿਆ ਸੀ। ਅੱਜ ਕੀ ਹੈ, ਇੱਕ ਕੁਰਸੀਨਾਮਾ ਹੁੰਦਾ ਜਿਹਦੇ ਤੁਸੀਂ ਫੈਮਿਲੀ 'ਚ ਬੜੇ ਦੀ ਡੈਥ ਹੋ ਜੇ ਤੇ ਉਹਦੇ ਨਾਲ ਪ੍ਰੋਪਰਟੀ ਹੋਣੀ ਹੁੰਦੀ ਹੈ। ਉਹ ਕਾਨੂੰਨ ਹੈ ਕਿ ਦੋ ਕੌਂਸਲਰ ਦੀ ਸਟੈਂਪ ਲੱਗਣੀ ਹੈ। ਹੁਣ ਇਹ ਦੋ ਐਮਐਲਏ ਉੱਤੇ ਮੋਹਰ ਲਗਾਉਂਦੇ ਆ। ਮੰਨ ਲਓ ਇੱਕ ਐਮਐਲਏ ਸਾਹਿਬ ਜਿਹੜੇ ਆ ਉਹ ਜਾ ਕੇ ਨੁੱਕਰ ਤੇ ਦਾਖਾ ਹਲਕੇ 'ਚ ਹੈ ਤੇ ਦੂਜੇ ਐਮਐਲਏ ਸਾਹਿਬ ਇੱਧਰ ਸਾਹਨੇਵਾਲ ਵਾਲੇ ਪਾਸੇ ਹੈ, ਉਹ ਵਿਚਾਰਾ ਤਾਂ ਦਿੱਲੀ ਜਿੰਨਾ ਜਾਂ ਚੰਡੀਗੜ੍ਹ ਜਿੰਨਾ ਰਸਤਾ ਤੈਅ ਕਰਕੇ ਮੋਹਰਾਂ ਲਵਾਏਗਾ, ਤਾਂ ਉਹ ਬੰਦੇ ਨੂੰ ਕਿੰਨੀ ਪਰੇਸ਼ਾਨੀ ਹੋਏਗੀ। ਡੈਮੋਕ੍ਰੇਸੀ ਦੀ ਖੂਬਸੂਰਤੀ ਜਿਹੜੀ ਰਾਜੀਵ ਗਾਂਧੀ ਜੀ ਨੇ ਉਦੋਂ ਬਣਾਈ ਸੀ, ਪੰਚਾਇਤਾਂ, ਪੰਚ, ਸਰਪੰਚ, ਕੌਂਸਲਰ, ਉਹ ਇਸ ਵਾਸਤੇ ਬਣਾਏ ਸੀ ਕਿ ਆਮ ਆਦਮੀ ਨੂੰ ਡੋਰ ਸਟੈਪ 'ਤੇ ਉਹਦੇ ਘਰ ਤੋਂ ਬਾਹਰ ਨਿਕਲ ਕੇ ਫੈਸਿਲਿਟੀਆਂ ਮਿਲਣ। ਤੇ ਇਹ ਕਿਹੜੇ ਆਮ ਆਦਮੀ ਨੇ? ਇਹ ਨਾਕਾਮ ਆਦਮੀ ਪਾਰਟੀ ਹੈ। ਇਹਨਾਂ ਤੋਂ ਫੈਸਿਲਿਟੀਆਂ ਖੋਹ ਲਈਆਂ ਉਲਟਾ।
ਨਹੀਂ, ਫੈਸਿਲਿਟੀਆਂ ਖੋਹ ਲਈਆਂ ਤੇ ਲੋਕਾਂ ਨੇ ਆਪ ਹੀ ਤਾਂ ਚੁਣੇ ਨੇ, ਲੋਕਾਂ ਨੇ ਆਪ ਤਾਂ ਬਣਾਏ ਨੇ। ਲੋਕਾਂ ਨੂੰ ਹੁਣ ਭੱਜਣ ਦੌੜ ਤਾਂ ਹੋਣੀ ਚਾਹੀਦੀ ਹੈ। ਲੋਕ ਵੀ ਤਾਂ ਭੱਜਣ ਦੌੜਨ ਕਿ ਹਾਂ ਵੀ ਇੱਕ ਸਾਈਨ ਕਰਾਉਣ ਸਾਨੂੰ ਦਿੱਲੀ ਜਿੰਨਾ ਸਫ਼ਰ ਤੈਅ ਕਰਨਾ ਪੈ ਰਿਹਾ ਵਾ ਤੇ ਸਾਨੂੰ ਹੁਣ ਚੁਣੇ ਨੇ। ਲੋਕਾਂ 'ਚ ਵੀ ਹੁਣ ਕਿਤੇ ਨਾ ਕਿਤੇ ਖੌਫ ਤਾਂ ਪੈਦਾ ਹੋ ਜੇ ਨਾ ਕਿ ਹਾਂ ਵੀ ਚੁਣ ਕੇ ਅਸੀਂ ਗਲਤੀ ਕੀਤੀ ਹੈ, ਸਹੀ ਕੰਮ ਕੀਤਾ, ਕਿ ਉਹ ਵਿਧਾਇਕ ਨੇ ਜਿਹੜੇ ਕੰਮ ਕਰਾਏ ਸੀਗੇ ਅੱਜ ਨੂੰ ਉਹਦੇ ਨੀਂਹ ਪੱਥਰ ਨਹੀਂ ਲੱਭੇ। ਲੋਕਾਂ ਨੂੰ ਤਾਂ ਕੁਝ ਪਤਾ ਲੱਗੇਗਾ।
ਦੇਖੋ, ਅਸੀਂ ਕਈ ਵਾਰੀ ਇਸ ਗੱਲ ਤੋਂ ਥੋੜ੍ਹਾ ਜਿਹਾ ਅਪਸੈਟ ਵੀ ਰਹੇ ਸ਼ੁਰੂ ਤੋਂ, ਲੇਕਿਨ ਦੁਬਾਰਾ ਫਿਰ ਸਾਨੂੰ ਉਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ ਆਉਣਾ ਪਿਆ ਅੱਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਹੈ ਇਹਦਾ ਕੰਮ ਤਾਕਤ ਹਾਸਲ, ਸੱਤਾ ਹਾਸਲ ਕਰਨਾ ਨਹੀਂ ਹੈ, ਲੋਕਾਂ ਦੀ ਲੜਾਈ ਲੜਨਾ ਹੈ। ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਜੀ, ਇੰਦਰਾ ਜੀ, ਰਾਜੀਵ ਜੀ, ਸਰਦਾਰ ਬੇਅੰਤ ਸਿੰਘ, ਮਤਲਬ ਇਹ they are our role model. ਅਸੀਂ ਉਸ ਜਿਹੜੇ ਉਹ ਨੇਤਾ ਉਸ ਪਾਰਟੀ ਦੇ ਅਸੀਂ ਮੈਂਬਰ ਹਾਂ। ਸੋ ਸਾਨੂੰ ਦੁਬਾਰਾ ਮੈਦਾਨ 'ਚ ਆਉਣਾ ਪੈ ਗਿਆ। ਬਟ ਮੈਂ ਲੋਕਾਂ ਨੂੰ ਇਹ ਅਪੀਲ ਜ਼ਰੂਰ ਕਰਨਾ, ਜਦੋਂ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਇਹਦਾ ਉਦਘਾਟਨ ਕਰਨਗੇ, ਕਿਰਪਾ ਕਰਕੇ ਆਪਣੀ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ ਇੰਨੀ ਗੱਲ ਜ਼ਰੂਰ ਲਿਖ ਦੇਣਾ ਕਿ ਮਾਨ ਸਾਹਿਬ, ਸੀਐਮ ਸਾਹਿਬ, ਆਪਣੇ ਕੰਮ ਦਾ ਮਹੂਰਤ ਕਰੋ, ਕਾਂਗਰਸੀਆਂ ਦੇ ਕੀਤੇ ਕੰਮਾਂ ਦਾ ਮਹੂਰਤ ਨਾ ਕਰੋ। ਐਮਐਲਏ ਸਾਹਿਬ ਨੂੰ ਬੇਨਤੀ ਕਰ ਦੇਣਾ ਵੀ ਜੇ ਸੰਜੇ ਤਲਵਾੜ ਇੱਕ ਕਾਲਜ ਲੈ ਕੇ ਆਇਆ ਸੀ, ਬੱਚੇ ਪੜ੍ਹ ਰਹੇ, ਤੇ ਦੂਜਾ ਕਾਲਜ ਲੈ ਕੇ ਆਓ। ਜੇ ਅਸੀਂ ਸਕੂਲ ਜਿਹੜੇ ਬਣਾਏ ਸੀਗੇ ਉਸ ਤੋਂ ਇਲਾਵਾ ਹੋਰ ਨਵੇਂ ਸਕੂਲ ਬਣਾਓ। ਅੱਜ ਤੁਹਾਡੇ ਸਾਹਮਣੇ ਟਿੱਬਾ ਰੋਡ, ਤਾਜਪੁਰ ਰੋਡ ਦੇ ਬਾਹਰ ਅਸੀਂ ਪੁਲ ਲੈ ਕੇ ਆਏ ਹਾਂ ਨੈਸ਼ਨਲ ਹਾਈਵੇ ਦਾ, ਅਤੇ ਬਹੁਤ ਬੜੀ ਡਿਮਾਂਡ ਹੈ। ਜਿਹੜਾ ਕੈਲਾਸ਼ ਨਗਰ ਚੌਂਕ ਵਾਲਾ ਕੱਟ ਹੈ ਉਹ ਖੁੱਲ੍ਹਣਾ ਚਾਹੀਦਾ। ਹੁਣ ਸਾਡੇ ਮਾਰੇ ਸ਼ਿਕਾਰ 'ਤੇ ਬਹਿਣ ਦੀ ਬਜਾਏ ਆਪਣਾ ਸ਼ਿਕਾਰ ਕਰੋ। ਹੁਣ ਮਜ਼ਾ ਤਾਂ ਇਹ ਹੈ ਵੀ ਇੱਕ ਕਾਲਜ ਬਰਾਬਰ ਬਣਾਓ, ਇੱਦਾਂ ਦਾ ਇੱਕ ਸਕੂਲ ਲੈ ਕੇ ਆਓ। ਮੇਰੇ ਜਿਹੜੇ ਸਕੂਲ ਹੈ ਉਹ ਤਾਂ ਚੱਲ ਰਹੇ ਆ, ਉਹਨਾਂ ਨੂੰ ਛੱਡ ਦਿਓ, ਅਤੇ ਉਸ ਤੋਂ ਬਾਅਦ ਇੱਦਾਂ ਦਾ ਇੱਕ ਪੁਲ ਕੈਲਾਸ਼ ਨਗਰ ਦੇ ਬਾਹਰ ਲੈ ਕੇ ਆਓ। ਫਿਰ ਅਸੀਂ ਵੀ ਚਾਰ ਸ਼ਬਦ ਤੁਹਾਡੇ ਵਾਸਤੇ ਕਹਿ ਦਿਆਂਗੇ ਕਿ ਐਮਐਲਏ ਸਾਹਿਬ, ਮਾਨ ਸਾਹਿਬ, ਕੇਜਰੀਵਾਲ ਸਾਹਿਬ ਤੁਸੀਂ ਬੜਾ ਚੰਗਾ ਕੰਮ ਕੀਤਾ। ਜਿਹੜੇ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਰਹੇ ਆ, ਜਿਹੜੇ ਸਕੂਲ ਦਾ ਉਦਘਾਟਨ ਕਰਨ ਲੱਗੇ ਉਹਦੇ ਸਾਹਮਣੇ ਮਦਰ ਚਾਈਲਡ ਹੋਸਪਿਟਲ ਹੈ ਜਿਹਦੀ ਹਾਲਤ ਬਹੁਤ ਬੁਰੀ ਹੈ, ਔਰ ਉਹਦੇ ਸਾਹਮਣੇ ਅਸੀਂ 2 ਏਕੜ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੇ ਨਾਂ 'ਤੇ ਅਸੀਂ ਉਹ ਆਡੀਟੋਰੀਅਮ ਬਣਾ ਰਹੇ ਹਾਂ, ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਔਰ ਇਹ ਦੇਖਣਾ 6 ਮਹੀਨੇ ਬਾਅਦ ਉਹਦਾ ਉਦਘਾਟਨ ਵੀ ਕਰਨ ਆਉਣਗੇ। ਔਰ ਇਹ ਸਾਰੀਆਂ ਚੀਜ਼ਾਂ ਆਹ ਬੁੱਕ ਦੇ ਵਿੱਚ ਨੇ। ਅਸੀਂ ਉਦੋਂ ਇਹ ਬੁੱਕ ਲੋਕਾਂ ਨੂੰ ਵੰਡੀ ਸੀ ਤਾਂ ਕਿ ਮੇਰਾ ਖਿਆਲ ਮੈਂ ਪਹਿਲਾ ਬੰਦਾ ਸੀ ਹਿੰਦੁਸਤਾਨ 'ਚ ਜਿਹਨੇ ਆਪਣੇ ਕੰਮ ਵਿੱਚ ਡਿਟੇਲ 'ਚ ਭੇਜੇ ਸੀਗੇ। ਚਲੋ ਲੋਕਾਂ ਦਾ ਜੋ ਮਨ ਸੀ ਉਹਨਾਂ ਨੇ ਫੈਸਲਾ ਲੈ ਲਿਆ, ਬਟ ਅੱਜ ਤਾਂ ਉਹਨਾਂ ਨੂੰ ਨਜ਼ਰ ਆ ਰਿਹਾ ਕਿ ਇਹ ਕਿਤਾਬ ਦੇ ਵਿੱਚ ਉਹ ਸਕੂਲ ਹੈ, ਅਸਲੀਅਤ ਹੈ ਤੇ ਉਹ ਮਹੂਰਤ ਹੈ, ਤੇ ਅੱਜ ਇਹ ਮਹੂਰਤ ਕਰ ਰਿਹਾ ਉਹਦਾ ਸਕੂਲ ਦਾ।
ਅਸਲੀਅਤ ਸੀਗੀ। ਲੇਕਿਨ ਤਲਵਾਰ ਸਾਹਿਬ, ਜਿਹੜਾ ਕਾਰਪੋਰੇਸ਼ਨ ਦੇ ਵਿੱਚ ਜਿਹਨੂੰ ਕਰ ਪਰੇਸ਼ਾਨ ਦੇ ਨਾਮ ਤੇ ਹੁਣ ਜਾਣਿਆ ਜਾਂਦਾ, ਕਾਰਪੋਰੇਸ਼ਨ ਨਹੀਂ ਕਰ ਪਰੇਸ਼ਾਨ ਦੇ ਨਾਮ ਤੇ ਜਾਣਿਆ ਜਾਂਦਾ, ਉਸ ਕਾਰਪੋਰੇਸ਼ਨ ਦੇ ਤਾਲਾ ਲਗਾਉਣ ਗਏ, FIR ਦਰਜ ਹੋ ਗਈ, ਬਿੱਟੂ ਜੀ ਦੇ ਉੱਤੇ ਹੋਤੀ, ਤੁਹਾਡੇ ਉੱਤੇ ਹੋ ਗਈ, ਸੀਨੀਅਰ ਡਿਪਟੀ ਮੇਅਰ ਦੇ ਉੱਤੇ ਹੋ ਗਈ, ਸ਼ਾਮ ਸੁੰਦਰ ਮਲਹੋਤਰਾ ਜੀ ਦੇ ਉੱਤੇ ਹੋ ਗਈ, ਭਾਰਤ ਭੂਸ਼ਣ ਆਸ਼ੂ 'ਤੇ ਹੋ ਗਈ, ਹੋਰ ਕਈ ਨਾਮ ਜਿਹੜੇ ਨਾਮਜ਼ਦ ਕੀਤੇ ਗਏ ਨੇ ਜਿਨ੍ਹਾਂ ਦੇ FIR ਦਰਜ ਕੀਤੀ ਗਈ ਹੈ। ਲੇਕਿਨ ਕਾਰਪੋਰੇਸ਼ਨ ਦਾ ਵਿਰੋਧ ਕਰਨ ਗਏ ਸੀਗੇ, ਤਾਲਾ ਜੜਨ ਗਏ ਸੀਗੇ, ਆਖਿਰ ਤਾਲਾ ਜੜਿਆ ਸੱਚਾਈ ਸੀਗੀ ਕਿ ਕਾਰਪੋਰੇਸ਼ਨ ਦੇ ਵਿੱਚ ਲੋਕ ਖੱਜਲ ਖਰਾਬ ਹੁੰਦੇ ਨੇ, ਕਰੋੜਾਂ ਦਾ ਘਪਲਾ ਹੁੰਦਾ, ਕਈ FIR ਦਰਜ ਵੀ ਹੋਈਆਂ, ਨਵੇਂ ਕਮਿਸ਼ਨਰ ਜਿਹੜੇ ਸੰਦੀਪ ਰਿਸ਼ੀ ਆਏ ਉਹਨਾਂ ਨੇ ਹੀ ਪਰਚੇ ਦਰਜ ਕਰਾਏ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ, ਫਿਰ ਤੁਹਾਡੇ ਉੱਤੇ ਪਰਚੇ ਦਰਜ ਹੋਣਾ ਨਿੰਦਣਯੋਗ ਹੈ ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਸਕੈਮ ਹੋ ਗਿਆ ਇੰਨਾ ਵੱਡਾ।
ਦੇਖੋ, ਜਦੋਂ ਤੁਸੀਂ ਲੋਕਾਂ ਦੀ ਲੜਾਈ ਲੜਦੇ ਹੋ, ਜਿਹੜੀ ਐਜੀਟੇਸ਼ਨ ਹੈ that is ਸਿੰਬੋਲੀਕਲ।
ਜੀ
ਮਤਲਬ ਭਗਤ ਸਿੰਘ, ਊਧਮ ਸਿੰਘ ਤੋਂ ਲੈ ਲਓ, ਜਦੋਂ ਉਹਨਾਂ ਨੇ ਕੋਈ ਬੰਬ ਨਹੀਂ ਮਾਰੇ ਸੀਗੇ ਅਸੈਂਬਲੀਆਂ ਦੇ ਵਿੱਚ ਤੇ ਉਹਨਾਂ ਨੇ ਪਰਚੇ ਸੱਟੇ ਸੀ ਤਾਂ ਕਿ ਅੰਗਰੇਜ਼ਾਂ ਨੂੰ ਜਗਾਇਆ ਜਾਵੇ।
ਜੀ
ਜਿਹੜਾ ਇਹ ਤਾਲਾ ਲਈ ਗੱਲ ਕਰਦੇ ਆ, ਇਹ ਜਸਟ ਇੱਕ ਸਿੰਬੋਲੀਕਲ ਧਰਨਾ ਸੀ ਤਾਂ ਕਿ ਉਹ ਅਫਸਰਾਂ ਨੂੰ ਹਿਲਾਇਆ ਜਾਏ ਜਿਹੜੇ 2 ਸਾਲਾਂ ਤੋਂ ਲੁੱਟ ਦਾ ਬਾਜ਼ਾਰ ਗਰਮ ਕੀਤਾ ਹੋਇਆ।
ਜੀ
ਤੇ ਜਿਹੜੀ ਤਾਲਾ ਲਾਉਣ ਦੀ ਗੱਲ ਕਰਦੇ ਆ, ਸਾਡੇ ਆਉਣ ਧਰਨਾ ਅਸੀਂ 11 ਵਜੇ 'ਤੇ ਪਹੁੰਚੇ ਸੀਗੇ, ਤਕਰੀਬਨ 2 ਘੰਟੇ ਅਸੀਂ ਧਰਨੇ 'ਤੇ ਬੈਠੇ ਰਹੇ ਹਾਂ।
ਜੀ
ਉਹ 2 ਘੰਟੇ ਉਹ ਗੇਟ ਬੰਦ ਰਿਹਾ, ਗੇਟ ਦੇ ਅੰਦਰੋਂ ਤਾਲਾ ਲੱਗਿਆ ਰਿਹਾ ਤੇ ਬਾਹਰ ਪੁਲਿਸ ਖੜੀ ਰਹੀ ਹੈ, ਜਦ ਕਿ ਉਹ ਪਬਲਿਕ ਅਦਾਰਾ ਹੈ। ਇਹਨਾਂ ਨੇ ਤਾਂ ਪਹਿਲਾਂ ਹੀ ਤਾਲਾ ਲਾਇਆ ਹੋਇਆ ਸੀ ਉਸ ਚੀਜ਼ ਨੂੰ। ਦੂਜੀ ਗੱਲ, ਅੱਜ ਤੱਕ ਕਦੀ ਇਹ ਨਹੀਂ ਹੋਇਆ ਕਿ ਇਸ ਗੱਲ ਦੇ ਪਰਚੇ ਦਰਜ ਕੀਤੇ, ਇਹਨੂੰ ਨੋਨ ਬੇਲੇਬਲ ਅਫੈਂਸ ਲਗਾਤਾ ਮੈਂਬਰ ਪਾਰਲੀਮੈਂਟ 'ਤੇ, ਆਸ਼ੂ ਜੀ 'ਤੇ, ਮੇਰੇ 'ਤੇ, ਸ਼ਾਮ ਸੁੰਦਰ ਜੀ 'ਤੇ ਔਰ ਬਾਕੀ 60 ਬੰਦਿਆਂ 'ਤੇ ਪਾਤਾ।
ਹੂੰ
ਉਹ ਕੀ ਹੈ ਇਹਨਾਂ ਦਾ ਖੇਲ ਕਿ ਜਦੋਂ ਪਾਰਲੀਮੈਂਟ ਹੁਣ ਚੋਣ ਹੋਣੀ ਹੈ, ਉਦੋਂ ਸਾਡਾ ਕੋਈ ਕੌਂਸਲਰ ਸਪੀਚ ਕਰ ਰਿਹਾ ਹੈ ਜਾਂ ਕੋਈ ਸਾਡਾ ਵਰਕਰ ਜਾਂ ਬਲੋਕ ਪ੍ਰਧਾਨ, ਵਾਰਡ ਪ੍ਰਧਾਨ ਜਾਂ ਸਾਡਾ ਕੋਈ DC ਦਾ ਮੈਂਬਰ ਉਹ ਕਿਤੇ ਕੋਈ ਕੰਮ ਕਰ ਰਿਹਾ ਆਪਣੀ ਪਾਰਟੀ ਦੇ ਹੱਕ 'ਤੇ, ਉਹਨੂੰ ਜਾ ਕੇ ਕਹਿ ਦੇਣਗੇ ਥਾਣੇ ਵਾਲੇ ਵੀ ਤੇਰਾ ਤਾਂ 60 'ਚ ਨਾਮ ਹੈ, ਵੀ ਬੰਦਾ ਬਣ ਜਾ, ਡਰਾਉਣ ਵਾਸਤੇ।
ਤੇ 5 ਤਰੀਕ ਦਾ ਨਹੀਂ, 5 ਤਰੀਕ ਨੂੰ ਫਿਰ ਕੀ ਕਰਨਾ?
ਅਸੀਂ 5 ਤਰੀਕ ਨੂੰ ਸਾਰੇ ਕਾਰਿਆਕਰਤਾ, ਇਕੱਲੇ 60 ਨਹੀਂ ਸੀਗੇ, 2000 ਵਰਕਰ ਸੀਗੇ ਸਾਡੇ ਨਾਲ। ਉਹ 2000 ਵਰਕਰ ਤਖਤੀਆਂ ਲੈ ਕੇ ਜਾਏਗਾ ਕਮਿਸ਼ਨਰ ਪੁਲਿਸ ਦੇ ਆਫਿਸ ਵੀ ਹਾਂ ਅਸੀਂ ਸਾਰੇ ਸੀਗੇ ਧਰਨੇ ਸ਼ਾਮਿਲ, ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰੋ। ਠੀਕ ਹੈ, ਤੁਸੀਂ ਧਾਰਾ ਲਾਤੀ ਹੈ, ਕਰ ਲਓ ਗ੍ਰਿਫਤਾਰ, we are ready for that.
ਲੇਕਿਨ ਉਹ ਜਿਹੜੇ ਸ਼ਖਸ ਨੇ ਬਿਆਨ ਦਿੱਤੇ ਸੀਗੇ, ਉਹ ਸ਼ਖਸ ਕਹਿ ਰਿਹਾ ਕਿ ਮੈਂ ਗੇਟ ਕੋਲ ਖੜਾ ਸੀ, ਧੱਕਾ ਮੁੱਕੀ ਤੇ ਤਾਲੇ ਲਾਉਣ ਦੀ ਗੱਲਾਂ ਕੀਤੀਆਂ ਗਈਆਂ, ਲੇਕਿਨ ਉਹ ਸ਼ਖਸ ਕਿੱਥੋਂ ਆ ਗਿਆ ਉੱਥੇ?
ਮੇਰਾ ਖਿਆਲ ਹੈ ਕਿ ਟੋਟਲ ਮੀਡੀਆ ਉੱਥੇ ਸੀਗਾ, ਕਿਸੇ ਨੂੰ ਕਿਸੇ ਨੇ ਗਾਲ ਨਹੀਂ ਕੱਢੀ, ਕਿਸੇ ਨੂੰ ਕਿਸੇ ਨੇ ਧੱਕਾ ਨਹੀਂ ਮਾਰਿਆ।
ਜੀ ਬਿਲਕੁਲ
ਅਸੀਂ ਉਸ ਜਗ੍ਹਾ 'ਤੇ ਪਹੁੰਚ ਕੇ ਆਪਣਾ ਸਿੰਬੋਲੀਕਲੀ ਅਸੀਂ ਆਪਣਾ ਐਜੀਟੇਸ਼ਨ ਕੀਤਾ ਔਰ ਮੇਰਾ ਖਿਆਲ ਨਹੀਂ ਜਿਨ੍ਹਾਂ ਵੱਲੋਂ ਕੰਪਲੇਂਟ ਹੈ ਉਹ ਸਾਥੀ ਕਿਤੇ ਉੱਥੇ ਮੌਕੇ ਦੇ ਆਸ-ਪਾਸ ਵੀ ਕਿਤੇ ਨਜ਼ਰ ਆਏ।
ਜੀ।
ਅਗਰ ਕੋਈ ਹੈਗਾ, ਉਹ ਹੈਗੇ ਆ, ਧੱਕੇ ਵੱਜ ਰਹੇ ਆ, ਗਾਲਾਂ ਕੱਢੀਆਂ ਜਾ ਰਹੀਆਂ, ਤਾਂ ਉਹਦੀ ਵੀਡੀਓ ਕੋਈ ਉਹ ਰਿਕਾਰਡਿੰਗ ਹੋਏਗੀ, ਕੋਈ ਫੋਟੋ ਹੋਏਗੀ, ਉਹ ਜਨਤਕ ਕਰ ਦੇਣ।
ਲੇਕਿਨ ਕੈਮਰੇ ਲੱਗੇ ਹੋਏ ਨੇ ਕਾਰਪੋਰੇਸ਼ਨ ਦੇ ਵਿੱਚ।
ਕੈਮਰੇ ਵੀ ਲੱਗੇ, ਮੀਡੀਆ ਸਾਰਾ ਸੀ, ਤਕਰੀਬਨ ਸਾਡੇ 200 ਸਾਥੀ ਮੀਡੀਆ ਦੇ ਉੱਤੇ ਸੀਗੇ, ਇਹੋ ਜਿਹਾ ਕੁਝ ਹੈ ਹੀ ਨਹੀਂ।
ਬਿਲਕੁਲ ਬਿਲਕੁਲ। ਲੇਕਿਨ ਹੁਣ ਕਿੱਥੇ ਖੱਜਲ ਖਰਾਬ ਕਰਨ ਦੀ ਯੋਜਨਾਵਾਂ ਹੈਗੀਆਂ ਨੇ MP ਦੇ ਇਲੈਕਸ਼ਨ ਜਿੱਦਾਂ ਤੁਸੀਂ ਗੱਲ ਕੀਤੀ?
ਦੇਖੋ, ਸਰਕਾਰਾਂ, ਇਹ ਜਿਹੜੀ ਸਰਕਾਰ ਹੈ, ਇਹਦਾ ਇੱਕੋ ਹੀ ਪਾਲਿਸੀ ਹੈ ਕਿ ਡਰਾ ਧਮਕਾ ਕੇ ਲੋਕਾਂ ਨੂੰ ਆਪਣੇ ਨਾਲ ਜੋੜੀਏ।
ਕੰਪੈਨਿੰਗ ਤੇ ਫਰਕ ਪਏਗਾ
ਹੁਣ ਤੁਸੀਂ ਦੇਖੋ, ਅਗਰ MLA ਇੰਨੇ ਪਾਪੂਲਰ ਹੋਣ ਤੇ ਮੋਹਰਾਂ ਬੰਦ ਕਰਨ ਦੀ ਕੌਂਸਲਰਾਂ ਦੀ ਕੀ ਲੋੜ ਹੈ? ਮੋਹਰਾਂ ਇਸ ਕਰਕੇ ਬੰਦ ਕੀਤੀਆਂ ਕਿਉਂਕਿ ਇਹਨਾਂ ਦਾ ਇੱਕ ਵੀ ਕੌਂਸਲਰ ਹਾਊਸ 'ਚ ਨਹੀਂ ਹੈ, ਜਾਂ ਅਕਾਲੀ ਦਲ BJP ਦੀ ਹੈ ਜਾਂ ਕਾਂਗਰਸ ਦੇ ਹੈ, ਤੇ ਲੋਕ ਸਾਡੇ ਕੋਲ ਮੋਹਰ ਲਗਵਾਉਣ ਦੇ ਬਹਾਨੇ ਆਉਣ, ਇਸ ਕਰਕੇ ਉਹਨਾਂ ਨੇ ਉਹਨਾਂ ਦੀਆਂ ਮੋਹਰਾਂ ਬੰਦ ਕਰਤੀਆਂ।
ਜੀ।
ਤੇ ਤੁਸੀਂ ਇੰਨੇ ਲੋਕਪ੍ਰਿਯ ਨੇਤਾ ਹੋ ਤੇ ਲੋਕ ਤਾਂ ਆਪਣੇ ਆਪ ਚੱਲ ਕੇ ਆਉਣਗੇ, ਤੁਹਾਨੂੰ ਮੋਹਰਾਂ ਬੰਦ ਕਰਨ ਦੀ ਕੀ ਲੋੜ ਹੈ? ਔਰ ਤੁਸੀਂ ਅੱਜ ਤੱਕ ਜਦੋਂ ਦੀ ਕਾਰਪੋਰੇਸ਼ਨ ਬਣੀ ਹੈ, I think 92 ਤੋਂ ਇਹਦੇ ਇਲੈਕਸ਼ਨ ਸਟਾਰਟ ਹੋਇਆ, ਪਹਿਲਾਂ ਇਹ ਕਮੇਟੀ ਹੁੰਦੀ ਸੀਗੀ, ਤੁਸੀਂ ਚੈੱਕ ਕਰੋ ਵੀ ਕਦੀ ਇਹ ਫਰਮਾਨ ਜਾਰੀ ਹੋਇਆ, ਕਿਸੇ ਸਰਕਾਰ ਨੇ ਜਾਰੀ ਕੀਤਾ? ਇਹ ਨਵੇਂ ਆਏ ਸੀਗੇ ਆਮ ਆਦਮੀ ਵਾਲੇ, ਆਮ ਆਦਮੀ ਨੂੰ ਰਾਹਤ ਦੇਣ ਆਏ ਸੀ, ਤੇ ਹਾਲਾਤ ਕੀ ਪੈਦਾ ਕਰਤੇ ਇਹਨਾਂ ਨੇ।
ਲੇਕਿਨ ਤਲਵਾਰ ਸਾਹਿਬ, 4000 ਕਰੋੜ ਦੇ ਵਿਕਾਸ ਹਲਕਾ ਪੂਰਬੀ 'ਚ ਹੋਏ, ਸੜਕ ਵੀ ਜਿਹੜੀ ਹੈ ਤੁਸੀਂ ਬਖੂਬੀ ਬੜਾ ਟਾਈਮ ਲਗਾ ਕੇ ਉਪਰਾਲੇ ਕਰਕੇ ਟਿੱਬਾ ਰੋਡ ਸੜਕ ਬਣਾਈ, ਜਿਹੜੀ ਅੱਜ ਪੱਟ ਦਿੱਤੀ ਗਈ ਹੈ, ਜਿਹਦੇ ਹਾਲਾਤ ਵੀ ਨਿੰਦਣਯੋਗ ਹੋ ਚੁੱਕੇ ਨੇ। ਇੱਕ ਤਾਰਾਂ ਪੈ ਰਹੀਆਂ ਨੇ ਰੋਡ 'ਤੇ, ਲੋਕ ਜਾਣਾ ਕੀ ਚੜ੍ਹਨਾ ਹੀ ਮੁਨਾਸਿਬ ਨਹੀਂ ਸਮਝਦੇ। ਟੁੱਟ ਤਾਂ ਗਈ ਹੈ, 4000 ਕਰੋੜ ਦੇ ਕੰਮ ਵਿੱਚ ਆ ਵੀ ਜਿਹੜਾ ਇੱਕ ਕੰਮ ਆਉਂਦਾ ਸੀ, ਲੇਕਿਨ ਹੁਣ ਰੋਡ ਬਣੇਗੀ ਕਿ ਨਹੀਂ ਬਣੇਗੀ, ਕਿ ਇੱਦਾਂ ਹੀ ਰਹੇਗੀ? ਕਿਉਂਕਿ ਉਪਰਾਲਾ ਤੁਸੀਂ ਬਹੁਤ ਕੀਤਾ ਸੀ, ਸਾਲ ਲੱਗੇ ਸੜਕ ਬਣਾਉਣ 'ਤੇ।
ਦੇਖੋ, ਇਸ ਤਾਂ ਇੰਨਾ ਡੀਪ ਚਲੇ ਗਏ। ਇੱਕ ਤਾਂ ਹੁੰਦਾ ਬੰਦੇ ਦਾ ਜਿੱਥੇ ਜਨਮ ਹੁੰਦਾ, that is hospital, ਅਸੀਂ ਉਹਨਾਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਬੱਚਾ ਬੜਾ ਹੋ ਜਾਂਦਾ, ਉਹਨੂੰ ਐਜੂਕੇਸ਼ਨ ਦੀ ਲੋੜ ਹੈ, ਅਸੀਂ ਇਹ ਮਾਹੌਲ ਦਿੱਤਾ ਕਿ ਉਹਨੂੰ ਪੜ੍ਹਾਈ ਵਾਸਤੇ ਕਾਲਜ ਸਕੂਲ ਦੇ ਦਈਏ। ਅਤੇ ਜਦੋਂ ਉਹ ਬੜਾ ਹੋ ਜਾਂਦਾ ਅਤੇ ਸਾਡੇ ਇਸ ਕੌਂਸਟੀਚੁਐਂਸੀ 'ਚ ਇੰਨੀ ਇੰਡਸਟਰੀ ਹੈ, ਅਸੀਂ ਉਹੀ ਪ੍ਰਮੋਟ ਕਰ ਰਹੇ ਸੀਗੇ ਉਹਨੂੰ ਰੋਜ਼ਗਾਰ ਮਿਲ ਜੇ। ਅਤੇ ਜਦੋਂ ਇਹ ਯਾਤਰਾ ਖਤਮ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਉਹ ਆਪਣੇ ਸੰਸਕਾਰ ਵਾਸਤੇ ਜਾਂ ਉਹ ਜੋ ਰਿਚੁਅਲਸ ਆ ਪੂਰੇ ਕਰਨ ਵਾਸਤੇ, ਅਸੀਂ ਸ਼ਮਸ਼ਾਨ ਘਾਟ ਵੀ ਇੱਥੇ ਲੈ ਕੇ ਆਏ।
ਬਿਲਕੁਲ ਬਿਲਕੁਲ
ਮਤਲਬ ਕ੍ਰਿਸਚਨਸ ਦਾ ਅਲੱਗ, ਮੁਸਲਿਮ ਦਾ ਅਲੱਗ ਔਰ ਜਿਹੜਾ ਹਿੰਦੂ ਸਿੱਖ ਕਮਿਊਨਿਟੀ ਦਾ ਅਲੱਗ। ਤੁਸੀਂ ਹੈਰਾਨ ਹੋ ਜਾਓਗੇ, ਹਜੇ ਤੱਕ ਸ਼ਮਸ਼ਾਨ ਘਾਟ ਨਹੀਂ ਇਹਨਾਂ ਨੇ ਚਾਲੂ ਕਰਨ ਦਿੱਤਾ।
ਬਿਲਕੁਲ, ਜੋ ਕੂੜੇ ਢੇਰ ਦੇ ਕੋਲ
ਇਸ ਤੋਂ ਅਨਫੋਰਚੂਨੇਟ ਗੱਲ ਕੀ ਹੈ ਕਿ 80 ਲੱਖ ਰੁਪਇਆ ਉਹਦੇ ਉੱਪਰ ਲੱਗ ਗਿਆ, ਔਰ ਨਾਲ ਜਿਹੜੀ ਉਹ ਗੱਡੀ ਜਿਹੜੀ ਹੈ, ਜਿਹਨੂੰ ਸ਼ਵ ਵਾਹਨ ਆਪਾਂ ਮੋਰਚਰੀ ਵੈਨ ਕਹਿੰਦੇ ਹਾਂ, ਉਹ ਵੀ ਖੜ੍ਹੀ ਹੈ, ਉਹ ਖੜ੍ਹੀ ਖੜ੍ਹੀ ਕੰਡਮ ਹੋ ਰਹੀ ਹੈ, ਲੇਕਿਨ ਇਹ ਸਰਕਾਰ ਉਹਨੂੰ ਚਲਾਉਣ ਦੀ ਪਰਮਿਸ਼ਨ ਨਹੀਂ ਦੇ ਰਹੀ, ਸ਼ਮਸ਼ਾਨ ਘਾਟ ਨੂੰ ਚਲਾਉਣ ਦੀ ਪਰਮਿਸ਼ਨ ਨਹੀਂ ਦੇ ਰਹੀ। ਇਹ ਆਮ ਆਦਮੀ ਪਾਰਟੀ ਹੈ। ਔਰ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਸੜਕਾਂ ਦੀਆਂ, ਆਹ ਸਾਡੀ ਟਿੱਬਾ ਰੋਡ ਹੈ, ਮੇਰੇ ਕੋਲ ਪੂਰਾ ਡਾਟਾ ਇਹਦੇ ਵਿੱਚ 300 ਤੋਂ 400 ਕਰੋੜ ਰੁਪਇਆ ਅਸੀਂ ਇਸ ਹਲਕੇ 'ਚ ਲਗਾਇਆ। ਜਿਹੜੀ ਲਈਅਰ ਵੈਲੀ ਅਸੀਂ 22 ਏਕੜ ਦੇ ਵਿੱਚ ਬਣਾਉਣ ਜਾ ਰਹੇ ਸੀਗੇ, ਤੁਸੀਂ ਉਹ ਲਈਅਰ ਵੈਲੀ ਦਾ ਹਾਲ ਦੇਖੋ, ਦੁਬਾਰਾ ਕੂੜਾ ਬਣ ਗਿਆ ਔਰ ਉਲਟਾ ਉੱਥੇ ਕਿਸੇ ਨੇ ਕਲੋਨੀ ਕੱਟਤੀ ਹੈ, ਉਹ ਲਈਅਰ ਵੈਲੀ ਦੇ ਵਿੱਚੋਂ ਰਸਤਾ ਲੈਣਾ ਚਾਹੁੰਦੇ ਆ ਤਾਂ ਕਿ ਸਾਡੇ ਪਲੋਟ ਜਿਹੜੇ ਆ ਮਹਿੰਗੇ ਰੇਟ 'ਤੇ ਵਿਕ ਜਾਣ ਔਰ MLA ਸਾਹਿਬ ਆਰਾਮ ਨਾਲ ਬੈਠੇ।
ਉਹ ਲਈਅਰ ਵਾਲੀ ਜਦੋਂ ਪਲਾਟ ਹੀ ਕਰਤੇ, ਸਰਕਾਰੀ ਜ਼ਮੀਨ ਦਾ ਗਬਨ ਹੋ ਜਾਊਗਾ।
ਲਈਅਰ ਵੈਲੀ ਦੇ ਨਾਲ ਇੱਕ ਜਗ੍ਹਾ ਲੱਗਦੀ ਹੈ, ਲਈਅਰ ਵੈਲੀ 'ਚੋਂ ਵਿਚਕਾਰੋਂ ਸੜਕ ਪਾ ਕੇ ਉਸ ਜਗ੍ਹਾ ਤੱਕ ਪਹੁੰਚਣਾ ਚਾਹੁੰਦੇ ਆ।
ਜੀ।
ਔਰ ਇਹਨਾਂ ਨੇ ਪ੍ਰਪੋਜ਼ਲ ਕੀ ਬਣਾ ਕੇ ਭੇਜਤੀ ਸੀ, ਜਿਹਦੇ 'ਚ ਇਹਨਾਂ ਨੇ ਸ਼ੋਅ ਕਰਤਾ ਵੀ ਲਈਅਰ ਵੈਲੀ ਨਹੀਂ, ਇਹ ਨਾਲਾ ਹੈ।
ਹੂੰ
ਤੇ ਦੇਖੋ, ਐਡਾ ਵੱਡਾ ਝੂਠ ਬੋਲਤਾ ਜਿਸ ਜਗ੍ਹਾ ਤੇ ਅਸੀਂ ਇੰਪਰੂਵਮੈਂਟ ਟਰਸਟ ਤੋਂ 9 ਕਰੋੜ ਰੁਪਇਆ ਪਾਸ ਕਰਾਇਆ, ਇਹ ਦੁਬਾਰਾ ਚਿੱਠੀ ਜਾ ਰਹੀ ਹੈ ਵੀ ਇਹ ਤਾਂ ਨਾਲਾ ਜੀ, ਕਿਉਂਕਿ ਕਾਗਜ਼ਾਂ 'ਚ ਪੁਰਾਣਾ ਨਾਲਾ ਸੀ ਤੇ ਅਸੀਂ ਤੇ ਪੁਲ ਬਣਾਉਣਾ। ਤੇ ਜਦੋਂ ਭਾਗਿਆ ਹੋਣ ਵਾਲੇ ਕੁਝ ਸਾਥੀ ਮੇਰੇ ਕੋਲ ਆਏ ਤੇ ਮੈਂ ਕਿਹਾ ਯਾਰ ਇਹ ਤਾਂ ਅਨਫੋਰਚੂਨੇਟ ਹੈ, ਬਟ ਇਹਦੇ ਜ਼ਿੰਮੇਵਾਰ ਕੌਣ ਨੇ? ਇਹਦੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਨਹੀਂ ਹੈ, ਇਹਦੇ ਜ਼ਿੰਮੇਵਾਰ ਵੀ ਪੀਪਲ ਜਿਹੜੇ ਅਸੀਂ ਰਾਜਨੀਤੀ ਨੂੰ ਮਤਲਬ ਇੱਦਾਂ ਨਾ ਲਈਏ ਵੀ ਆਪਾਂ ਆਹ ਕੋਟ ਪੈਂਟ ਨਵਾਂ ਪਾਉਣਾ, ਪੁਰਾਣਾ ਸੱਟ ਦੇਣਾ। ਜਿਹੜਾ ਬੰਦਾ ਵੀ, ਮੈਂ ਨਹੀਂ ਕਹਿੰਦਾ ਅਸੀਂ ਚੰਗੇ ਹਾਂ, ਜਿਹੜਾ ਬੰਦਾ ਜਿਸ ਪਾਰਟੀ ਦਾ ਮਿਹਨਤ ਨਾਲ, ਲਗਨ ਨਾਲ ਕੰਮ ਕਰਦਾ, ਇਮਾਨਦਾਰੀ ਨਾਲ ਕੰਮ ਕਰਦਾ, ਲੋਕਾਂ ਨੂੰ ਉਹਨੂੰ ਦੁਬਾਰਾ ਪ੍ਰਮੋਟ ਕਰਨਾ ਚਾਹੀਦਾ।
ਬਿਲਕੁਲ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸ਼ਹਿਰੀ Ludhiana ਤੋਂ ਸੰਜੇ ਤਲਵਾੜ ਜੀ ਸੀਗੇ। ਕਿਤਾਬ ਤੁਹਾਨੂੰ ਮੈਂ ਦਿਖਾ ਰਿਹਾ ਜੋ 4000 ਕਰੋੜ ਦੀ ਕਿਤਾਬ ਜਿਹੜੀ ਹੈ ਤਲਵਾੜ ਸਾਹਿਬ ਵੱਲੋਂ ਛਪਾਈ ਗਈ ਸੀਗੀ। ਇਸ ਕਿਤਾਬ ਦੇ ਵਿੱਚ ਜੋ ਕੰਮ ਲਿਖੇ ਨੇ ਉਹ ਕੰਮ ਪੂਰੇ ਵੀ ਹੋ ਰਹੇ ਨੇ, ਚਾਹੇ ਸਰਕਾਰੀ ਸਕੂਲ ਦੀ ਗੱਲ ਕੀਤੀ ਜਾਵੇ, ਸ਼ਮਸ਼ਾਨ ਘਾਟ ਦੀ ਗੱਲ ਕੀਤੀ ਜਾਵੇ ਜਾਂ ਗੱਲ ਕੀਤੀ ਜਾਵੇ ਫਾਇਰ ਬ੍ਰਿਗੇਡ ਸਟੇਸ਼ਨ ਦੀ ਗੱਲ ਕੀਤੀ ਜਾਵੇ, ਆਡੀਟੋਰੀਅਮ ਦੀ ਗੱਲ ਕੀਤੀ ਜਾਵੇ, ਸਰਕਾਰੀ ਕਾਲਜ ਦੀ ਗੱਲ ਕੀਤੀ ਜਾਵੇ ਜਾਂ ਗੱਲ ਕੀਤੀ ਜਾਵੇ ਸਰਕਾਰੀ ਸੜਕਾਂ ਦੀ, ਤੇ ਸਾਰੇ ਵਿਕਾਸ ਜਿਹੜੇ ਨੇ ਤਲਵਾੜ ਸਾਹਿਬ ਵੱਲੋਂ ਕੀਤੇ ਗਏ। ਹਲਕਾ ਪੂਰਬੀ ਨੁਹਾਰ ਬਦਲਣੀ ਸੀ। ਨੁਹਾਰ ਇਸ ਕਰਕੇ ਬਦਲਣੀ ਸੀ ਕਿਉਂਕਿ ਇੱਕ ਸ਼ਹਿਰ ਤੇ ਜਾਂਦਾ ਬੰਦਾ ਤੇ ਸ਼ਹਿਰ ਦੇ ਵਿੱਚ ਮੋਲ ਹੁੰਦੇ ਨੇ, ਲੇਕਿਨ ਉਹ ਮੋਲ ਤੇ ਵੀ ਅੱਜ ਨੂੰ ਜਿਹੜਾ ਬਣਾਉਣਾ ਸੀ ਗਲਾੜੇ ਜਗ੍ਹਾ ਦੇ ਉੱਤੇ, ਜਿਹੜਾ ਨੇ ਅਪਰੂਵਲ ਦੇ ਦਿੱਤੀ ਸੀਗੀ ਇੰਡਸਟਰੀਆਂ ਦੇ ਕਹਿੰਦੇ, ਲੇਕਿਨ ਇੰਡਸਟਰੀਆਂ ਨੇ ਉਦੋਂ ਉਹਨਾਂ ਦੇ ਨਾਲ ਸਾਥ ਦਿੱਤਾ ਸੀਗਾ, ਲੇਕਿਨ ਅੱਜ ਕੋਈ ਇੰਡਸਟਰੀ ਨਹੀਂ ਬੋਲ ਰਿਹਾ ਤਲਵਾੜ ਸਾਹਿਬ ਦੇ ਕਹਿਣ ਦੇ ਮੁਤਾਬਿਕ। ਲੇਕਿਨ ਸਰਕਾਰੀ ਸਕੂਲ ਦਾ ਜਿਹੜਾ ਕੱਲ੍ਹ ਨੂੰ ਉਦਘਾਟਨ ਹੈ, ਜਿਹਦੇ ਵਿੱਚ ਸਵਿਮਿੰਗ ਪੂਲ ਹੈ, ਜਿਹਨੂੰ ਹੁਣ ਸਮਾਰਟ ਐਜੂਕੇਸ਼ਨ ਸਕੂਲ ਕਿਹਾ ਜਾਊਗਾ। ਤਸਵੀਰਾਂ ਬਹੁਤ ਲੱਗਣਗੀਆਂ, ਤਸਵੀਰਾਂ ਹੁਣ ਲੱਗੀਆਂ ਵੀ ਹੋਈਆਂ ਨੇ, ਲੇਕਿਨ ਉਹ ਸਕੂਲ ਸਰਕਾਰ ਆਹ ਤਲਵਾੜ ਸਾਹਿਬ ਦਾ ਕਹਿਣਾ ਕਿ ਸਰਕਾਰ ਆਹ ਸੋਚ ਲਏ ਕਿ ਕਾਂਗਰਸ ਦੀ ਦੇਣ ਹੈ ਤੇ ਕਾਂਗਰਸ ਦੇ ਟਾਈਮ ਜਿਹੜਾ ਸਕੂਲ ਬਣ ਚੁੱਕਾ ਸੀ, ਲੇਕਿਨ ਉਹਨੂੰ 2 ਸਾਲ ਬਾਅਦ ਜਿਹੜਾ ਉਹਦਾ ਉਦਘਾਟਨ ਇਸ ਕਰਕੇ ਕੀਤਾ ਗਿਆ ਕਿ ਸਰਕਾਰ ਨੂੰ ਕ੍ਰੈਡਿਟ ਜਿਹੜਾ ਕਾਂਗਰਸ ਸਰਕਾਰ ਨੂੰ ਚਲਾਵੇ। ਲੇਕਿਨ ਨੀਂਹ ਪੱਥਰ ਵੀ ਜਿਹੜੇ ਨੇ, ਤੁਹਾਨੂੰ ਪੁਰਾਣੇ ਨੀਂਹ ਪੱਥਰ ਵੀ ਦਿਖਾਵਾਂਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਲੱਗੇ ਹੋਏ ਨੇ, ਲੇਕਿਨ ਉਹ ਸੜਕਾਂ ਨਿਰਮਾਣ ਤੇ ਕਾਂਗਰਸ ਨੇ ਕਦੇ ਵੀ ਉਹ ਨੀਂਹ ਪੱਥਰ ਨਹੀਂ ਪੱਟੇ, ਨਾ ਅਕਾਲੀ ਦਲ ਨੇ ਕਾਂਗਰਸ ਦੇ ਨੀਂਹ ਪੱਥਰ ਪੱਟੇ। ਲੇਕਿਨ ਤਲਵਾੜ ਸਾਹਿਬ ਦਾ ਕਹਿਣਾ ਸੀ ਸਰਕਾਰ ਆਈ ਹੈ ਤਾਂ ਸਾਡੇ ਨੀਂਹ ਪੱਥਰ ਤੱਕ ਪੱਟ ਰਹੀ ਹੈ। ਲੇਕਿਨ ਤਲਵਾੜ ਸਾਹਿਬ ਨੂੰ ਆਹੀ ਹੈ Ludhiana ਦੀ ਆਵਾਮ ਨਾਲੋਂ, ਹਲਕਾ ਪੂਰਬੀ ਆਵਾਮ ਤੋਂ ਆਹੀ ਹੈਗਾ ਕਿ ਆਵਾਮ ਦੇ ਲਈ ਮੈਂ ਕੰਮ ਕੀਤੇ ਤੇ ਆਵਾਮ ਹੀ ਜਿਹੜੀ ਹੈ ਕਿਤੇ ਨਾ ਕਿਤੇ ਅੱਜ ਨੂੰ ਇਹ ਚੀਜ਼ ਦੇਖੇ ਕਿ ਜਿਹੜੇ ਉਪਲਬਧੀਆਂ ਮੈਂ ਦਿੱਤੀਆਂ ਨੇ, ਉਹਦੇ ਨੀਚੇ ਸਿਰਫ ਇੱਕ ਸ਼ੇਅਰ ਕਰ ਦੇ ਕਿ ਉਪਲਬਧੀ ਐਮਐਲਏ ਸੰਜੇ ਤਲਵਾੜ ਦੀ ਸੀਗੀ, ਸਾਬਕਾ ਐਮਐਲਏ ਦੀ। ਹੁਣ ਦੇਖਦੇ ਹਾਂ ਲੋਕ ਇਸ ਚੀਜ਼ ਨੂੰ ਕਿੰਨਾ ਫੈਲਾਣਗੇ ਤੇ ਤਲਵਾੜ ਸਾਹਿਬ ਦੀ ਹਾਜ਼ਰੀ ਜਿਹੜੀ ਹੈ ਕਮੈਂਟਾਂ ਦੇ ਵਿੱਚ ਲਗਾਉਣਗੇ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।